ਰਜ਼ੀਆ ਸੁਲਤਾਨਾ ਬੈਨਰ ਤੇ ਪੋਸਟਰ ਲਗਵਾ ਰਹੀ ਹੈ, ਉਹ ਕਹਿੰਦੇ ਵੀ ਅਸੀਂ ਲੈ ਕੇ ਆਏ ਹਾਂ ਪਾਸਪੋਰਟ। ਕੀ ਕੀ ਚੱਲ ਰਿਹਾ ਜੀ ਇਹ ਪੋਲਿਟਿਕਸ ਦੇ ਵਿੱਚ?
<laughs> ਮੈਂ ਤਾਂ ਖੁਦ ਹੈਰਾਨ ਹਾਂ ਜੀ। ਸੈਂਟਰ ਸਰਕਾਰ ਦਾ ਜਿਹੜਾ ਮਹਿਕਮਾ ਵਿਦੇਸ਼ ਮੰਤਰਾਲਾ, ਉਹਨਾਂ ਨੇ ਮੈਨੂੰ ਅਪ੍ਰੈਲ ਦੇ ਵਿੱਚ ਇਹ ਕਿਹਾ ਸੀਗਾ ਕਿ ਸੰਗਰੂਰ ਦੇ ਵਿੱਚ, ਸੰਗਰੂਰ ਜ਼ਿਲ੍ਹੇ ਦੇ ਵਿੱਚ ਰੀਜਨਲ ਪਾਸਪੋਰਟ ਆਫਿਸ ਜਿਹੜਾ ਉਹ ਅਸੀਂ ਜਿਹੜਾ ਮੈਂ ਸੁਸ਼ਮਾ ਸਵਰਾਜ ਜੀ ਨੂੰ ਮਿਲਿਆ ਸੀ, ਉਹ ਕਹਿੰਦੇ ਅਸੀਂ ਸੰਗਰੂਰ ਨੂੰ ਜ਼ਿਲ੍ਹੇ ਨੂੰ ਅਸੀਂ ਰੀਜਨਲ ਪਾਸਪੋਰਟ ਆਫਿਸ ਦੇਵਾਂਗੇ ਤੇ ਉਹਦੇ ਵਾਸਤੇ ਸਾਨੂੰ ਪੋਸਟ ਆਫਿਸ ਦੇ ਵਿੱਚ ਜਗ੍ਹਾ ਚਾਹੀਦੀ ਹੈ। ਉਹਨਾਂ ਨੇ ਬਕਾਇਦਾ ਸਾਨੂੰ ਲਿਖ ਕੇ ਵੀ ਦਿੱਤਾ ਕਿੰਨੀ ਜਗ੍ਹਾ ਚਾਹੀਦੀ ਹੈ। ਤੁਹਾਡੀ ਹਾਜ਼ਰੀ 'ਚ, ਮੀਡੀਆ ਦੀ ਹਾਜ਼ਰੀ 'ਚ ਅਸੀਂ 25 ਤਰੀਕ ਨੂੰ, 25 ਅਪ੍ਰੈਲ ਨੂੰ ਪੋਸਟ ਆਫਿਸ ਦਾ ਦੌਰਾ ਵੀ ਕੀਤਾ ਸੀ ਇੱਥੇ ਸੰਗਰੂਰ। ਕੁਛ ਸੰਭਾਵਨਾਵਾਂ ਵੀ ਚੈੱਕ ਕੀਤੀਆਂ ਸੀ ਕਿ ਕਿੱਥੇ ਕਿੱਥੇ ਬਣ ਸਕਦਾ, ਪਰ ਲੈਟਰ ਵੀ ਮੇਰਾ ਲਿਖਿਆ ਹੋਇਆ, ਮੈਂ ਮੀਡੀਆ ਨੂੰ ਜਾਰੀ ਕੀਤਾ ਅੱਜ। ਉਦੋਂ ਖਬਰਾਂ ਵੀ ਆਈਆਂ ਸੀ 27 ਤਰੀਕ ਦੇ ਅਖਬਾਰਾਂ 'ਚ। 28 ਤਰੀਕ ਨੂੰ ਮੈਂ ਲੈਟਰ ਵੀ ਜਾਰੀ ਕੀਤਾ ਆਪਣੇ ਜਿਹੜੇ ਡਿਵੀਜ਼ਨਲ ਅਫਸਰ ਨੇ ਪੋਸਟ ਆਫਿਸ ਦੇ ਕਿ ਜੇ ਜਗ੍ਹਾ ਮਿਲ ਸਕਦੀ ਹੈ ਤਾਂ ਪਲੀਜ਼ ਦਿਓ। ਬਰਨਾਲੇ ਵੀ ਕੋਸ਼ਿਸ਼ ਕੀਤੀ ਕਿ ਬਰਨਾਲੇ ਸ਼ਾਇਦ ਲੱਭ ਜੇ, ਧੂਰੀ ਵੀ ਕੋਸ਼ਿਸ਼ ਕੀਤੀ, ਪਰ ਉਹ ਤੋਂ ਬਾਅਦ ਵਿਦੇਸ਼ ਮੰਤਰਾਲੇ ਨੂੰ ਮੈਂ ਕਿਹਾ ਕਿ ਤੁਸੀਂ ਥੋੜ੍ਹਾ ਜਿਹਾ ਇੰਟਰਫੇਅਰ ਕਰੋ ਕਿ ਪੋਸਟ ਆਫਿਸ ਜਿਹੜਾ ਪੋਸਟ ਡਿਪਾਰਟਮੈਂਟ ਹੈ, ਪੋਸਟ ਆਫਿਸ ਡਿਪਾਰਟਮੈਂਟ ਹੈ, ਉਹ ਵੀ ਸੈਂਟਰ ਨਾਲ ਰਿਲੇਟਡ ਹੈ। ਸੋ ਇਸ ਕਰਕੇ ਉਹਨਾਂ ਨੇ ਫਿਰ ਮਲੇਰਕੋਟਲੇ ਨੂੰ ਇਸ ਕੰਮ ਲਈ ਚੁਣਿਆ, ਉੱਥੇ ਜਗ੍ਹਾ ਉਹਨਾਂ ਨੇ ਪ੍ਰੋਵਾਈਡ ਕਰਵਾ ਲਈ। ਤੇ ਮੈਨੂੰ ਰੀਜਨਲ ਪਾਸਪੋਰਟ ਆਫਿਸਰ ਦਾ ਫੋਨ ਆਇਆ ਸੀ ਕਿ ਜਿਹੜੀ ਤੁਹਾਡੀ ਚਿਰਾਂ ਤੋਂ ਲਟਕਦੀ ਮੰਗ ਹੈ ਉਹ ਪੂਰੀ ਹੋ ਗਈ। ਤੇ ਮਲੇਰਕੋਟਲੇ ਦੇ ਵਿੱਚ ਅਸੀਂ ਜਿਹੜਾ ਇਹ, ਕਿਉਂਕਿ ਮਲੇਰਕੋਟਲੇ ਦਾ ਅਸੀਂ ਵੀ ਚਾਹੁੰਦੇ ਸੀ ਕਿ ਮਲੇਰਕੋਟਲਾ, ਕਿਉਂਕਿ ਮਲੇਰਕੋਟਲੇ ਦੇ ਲੋਕ ਜਿਹੜੇ ਨੇ ਉਹ ਹੱਜ ਵਗੈਰਾ ਜਾਂਦੇ ਨੇ, ਪਾਕਿਸਤਾਨ ਉਹ ਟਰੈਵਲ ਕਰਦੇ ਨੇ, ਰਿਸ਼ਤੇਦਾਰ ਨੇ ਉਹਨਾਂ ਦੇ, ਸੋ ਉਹਨਾਂ ਨੂੰ ਪਾਸਪੋਰਟ ਦੀ ਥੋੜ੍ਹੀ ਜਿਹੀ ਜ਼ਿਆਦਾ ਅਹਿਮੀਅਤ ਹੈਗੀ ਹੈ ਤੇ ਆਲੇ ਦੁਆਲੇ ਦੇ ਪਿੰਡਾਂ ਨੂੰ ਵੀ, ਲੋਕਾਂ ਨੂੰ ਵੀ ਸੌਖਾ ਹੋ ਜਾਊਗਾ। ਸੋ 16 ਫਰਵਰੀ ਨੂੰ ਮੈਂ ਉਸ ਫੰਕਸ਼ਨ ਦੀ ਪ੍ਰਧਾਨਗੀ ਕਰ ਰਿਹਾ ਕਿਉਂਕਿ ਸੈਂਟਰ ਨਾਲ ਰਿਲੇਟਡ ਹੈ। ਤੇ ਮੈਡਮ ਰਜ਼ੀਆ ਸੁਲਤਾਨਾ ਕਹਿੰਦੇ ਵੀ ਪੋਸਟਰ ਵਗੈਰਾ ਲਵਾ ਰਹੇ ਨੇ ਕਿ
ਨਹੀਂ, ਕਿ ਉਹ ਰਾਜਨੀਤਿਕ ਲਾਹਾ ਲੈਣਾ ਚਾਹੁੰਦੇ ਨੇ ਜਾਂ ਕਿਸ ਤਰ੍ਹਾਂ ਦਾ ਉਹ ਕਰਨਗੇ?
ਇਹ ਤਾਂ ਹੋਈ, ਫਿਰ ਮੈਂ ਤਾਂ ਇਹਦੀ ਕੀ ਕਹਿ ਸਕਦਾ, ਇਹ ਸੈਂਟਰ ਨਾਲ ਰਿਲੇਟਡ ਡਿਪਾਰਟਮੈਂਟ ਹੈ ਤੇ ਮੈਡਮ ਤਾਂ ਕਦੇ ਮੇਰੇ ਖਿਆਲ 'ਚ ਸੁਸ਼ਮਾ ਸਵਰਾਜ ਨੂੰ ਮਿਲੇ ਨਹੀਂ ਹੋਣੇ ਇਸ ਸਿਲਸਿਲੇ 'ਚ। ਤੇ ਜੇ ਉਹਨਾਂ ਨੂੰ
ਕੀ ਰਿਹਾ ਮਾਨ ਸਾਹਿਬ ਵੀ ਸੰਗਰੂਰ ਵੀ ਜਗ੍ਹਾ ਨਹੀਂ ਮਿਲੀ, ਬਰਨਾਲੇ ਵੀ ਨਹੀਂ ਮਿਲੀ, ਕਿਸੇ ਹੋਰ ਜਗ੍ਹਾ ਵੀ ਨਹੀਂ ਮਿਲੀ, ਇਹਦਾ ਰੀਜ਼ਨ ਕੀ ਰਿਹਾ? ਕਿਉਂਕਿ ਸੰਗਰੂਰ
ਕਿਉਂਕਿ ਪਾਸਪੋਰਟ ਕਿਉਂਕਿ ਸਿਰਫ ਪੋਸਟ ਆਫਿਸ ਦੇ ਵਿੱਚ ਹੀ ਲੱਗ ਸਕਦਾ ਜੀ, ਤੇ ਉਹ ਪੋਸਟ ਆਫਿਸ ਛੋਟੇ ਨੇ ਇੱਥੇ, ਸੋ ਉੱਥੇ ਉਹਨਾਂ ਨੇ ਫਿਰ ਜਗ੍ਹਾ ਵਿਦੇਸ਼ ਮੰਤਰਾਲੇ ਨੇ ਇੰਟਰਫੇਅਰ ਕਰਕੇ ਕਰਵਾਈ ਹੈ ਜਗ੍ਹਾ ਜਿਹੜੀ ਖਾਲੀ, ਤੇ ਉਹ ਉਹਨਾਂ ਨੇ ਉੱਥੇ ਸੈੱਟ ਕਰਤਾ। ਤੇ ਚਲੋ ਉਹ ਕਹਿੰਦੇ ਆ ਕਿ ਸਬਰ ਦਾ ਫਲ ਮਿੱਠਾ ਹੁੰਦਾ। ਇੱਕ ਫਾਇਦਾ ਇਹ ਵੀ ਹੋਇਆ ਕਿ ਹੁਣ latest ਟੈਕਨੋਲੋਜੀ ਵਾਲਾ ਜਿਹੜਾ ਰੀਜਨਲ ਪਾਸਪੋਰਟ ਆਫਿਸ ਸੈਂਟਰ ਬਣੂਗਾ ਉੱਥੇ।
ਕਿਉਂਕਿ ਆਨਲਾਈਨ ਹੋਊਗਾ। ਜਿਹੜੇ ਪਹਿਲਾਂ ਖੁੱਲ੍ਹੇ ਨੇ ਇਸ ਤੋਂ, ਉਹ ਥੋੜ੍ਹਾ ਜਿਹਾ ਉਹਨਾਂ ਦੀ ਇੱਕ ਸ਼ਿਕਾਇਤ ਹੈ ਕਿ ਪਾਸਪੋਰਟ ਤਾਂ ਲੋਕ ਅਪਲਾਈ ਕਰ ਜਾਂਦੇ ਨੇ, ਪਰ ਉਹਨਾਂ ਦੇ ਜਿਹੜੇ ਫਾਰਮ ਨੇ ਉਹ ਬਹੁਤ ਦੇਰ ਤੱਕ ਉੱਥੇ ਪਹੁੰਚਦੇ ਨੇ, ਕਾਫੀ ਟਾਈਮ ਲੱਗ ਜਾਂਦਾ ਪੋਸਟ ਰਾਹੀਂ। ਸੋ ਹੁਣ ਆਨਲਾਈਨ ਹੀ ਉਹਨਾਂ ਨੂੰ ਉਸੇ ਦਿਨ ਹੀ ਉਹਨਾਂ ਨੂੰ ਪ੍ਰਿੰਟ ਆਊਟ ਮਿਲ ਜੂਗਾ ਰਸੀਦ ਦਾ। ਸੋ Malerkotla ਜਿਹੜਾ ਇਸ ਗੱਲ ਲਈ ਚੁਣਿਆ ਤੇ ਬਾਕੀ
ਉਹ ਕਹਿੰਦੇ ਉਦਘਾਟਨ ਕਰਨ ਆ ਰਹੇ ਬੈਨਰ ਦੇ ਵਿੱਚ।
ਜੇ ਉਹਨਾਂ ਨੂੰ ਉਦਘਾਟਨ ਕਰਨ ਦਾ ਚਾਹੇ ਤਾਂ ਉਹ ਕਰ ਲੈਣ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ। ਪਰ ਕਾਫੀ ਮੈਂ ਉਹਨਾਂ ਦੇ ਹਲਕੇ ਦੇ ਵਿੱਚ ਹੋਰ ਵੀ ਬਹੁਤ ਸਾਰੇ, ਸੰਗਰੂਰ ਹਲਕੇ ਦੇ ਬਹੁਤ ਸਾਰੇ ਸਕੂਲਾਂ ਨੂੰ ਵੀ ਪੈਸੇ ਦਿੱਤੇ ਨੇ, ਸਰਕਾਰੀ ਸਕੂਲਾਂ ਨੂੰ, ਤੇ ਉਹਨਾਂ ਦੇ ਕਮਰੇ ਵੀ ਬਹੁਤ ਸਾਰੇ ਉਦਘਾਟਨ ਮੈਥੋਂ, ਮੇਰੇ ਕੋਲ ਟਾਈਮ ਹੈ ਨਹੀਂ, ਮੈਂ ਪਬਲਿਕ 'ਚ ਹਾਂ। ਜੇ ਉਹ ਕਿਰਪਾ ਕਰਕੇ ਉਦਘਾਟਨ ਕਰਨ ਦਾ ਚਾਹੇ ਉਹ ਵੀ ਕਰ ਦੇਣ, ਮੈਨੂੰ ਤਾਂ ਕੋਈ ਉਹਦੀ ਦਿੱਕਤ ਨਹੀਂ।
ਮੁੱਖ ਮਹਿਮਾਨ ਕੌਣ ਹੋ ਰਿਹਾ ਇਹਦੇ ਪਾਸਪੋਰਟ ਕੇਂਦਰ ਤੇ?
ਮੈਨੂੰ ਤਾਂ ਜਿਹੜਾ ਆਫਿਸ ਹੈ, ਜਿਹੜਾ ਸਾਰੇ MLA ਬੁਲਾਏ ਜਾਣਗੇ ਸੰਗਰੂਰ ਦੇ ਤੇ ਬਰਨਾਲਾ ਦੇ, lok sabha ਹਲਕੇ ਦਾ ਇਹ ਪਾਸਪੋਰਟ ਆਫਿਸ ਹੈ ਜੀ। ਸੋ ਸੰਗਰੂਰ ਤੇ ਬਰਨਾਲਾ ਦੇ ਜਿੰਨੇ ਵੀ MLA ਚੁਣੇ ਹੋਏ ਨੇ, ਜਿਹੜੀ ਮਰਜ਼ੀ ਪਾਰਟੀ ਦੇ ਨੇ, ਉਹਨਾਂ ਨੂੰ ਇਨਵੀਟੇਸ਼ਨ ਜਾਊਗਾ, ਆਉਣਾ ਨਾ ਆਉਣਾ ਉਹਨਾਂ ਦੀ ਮਰਜ਼ੀ ਹੈ। ਪਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਿ ਬੈਨਰ ਲਵਾ ਕੇ ਕਿ ਇਹ ਤਾਂ ਮੇਰੇ ਖਿਆਲ ਚੀਪ ਪੋਲਿਟਿਕਸ ਕਹੂੰਗਾ ਮੈਂ ਤਾਂ।
ਠੀਕ ਹੈ ਸਰ, ਗੱਠਜੋੜ ਹੋ ਰਿਹਾ ਨਹੀਂ, ਉਹ ਕਹਿੰਦੇ ਨੇ ਵੀ ਸਾਡੇ ਲਈ ਆਫਰ ਹੈ, ਪਰ ਤੁਸੀਂ ਕਹਿ ਰਹੇ ਹੋ ਵੀ ਖਹਿਰਾ ਸਾਹਿਬ ਨਾਲ ਨਹੀਂ ਕਰਨਾ। ਕਿਸ ਤਰ੍ਹਾਂ ਦੀ ਕੋਈ ਗੱਲਬਾਤ ਚੱਲ ਰਹੀ ਹੈ ਜੀ?
ਦੇਖੋ, ਸਮੀਕਰਨ ਜੇ ਕੁਝ ਇਸ ਤਰ੍ਹਾਂ ਦੇ ਬਣਨਗੇ ਤਾਂ ਅਸੀਂ ਓਪਨ ਆ, ਪਰ ਜਿਸ ਗਰੁੱਪ ਦੇ ਨਾਲ ਸਾਡਾ ਹਰ ਰੋਜ਼ ਕੋਈ ਨਾ ਕੋਈ ਸ਼ਬਦੀ ਵਾਰ ਹੈ, ਜਾਂ ਉਹ ਸਾਡੇ ਪ੍ਰਧਾਨ ਤੇ ਅਟੈਕ ਕਰ ਰਹੇ ਨੇ, ਜਾਂ ਪਾਰਟੀ ਨੂੰ ਦੋ ਫਾੜ ਕਰਨ ਦੀਆਂ ਕੋਸ਼ਿਸ਼ਾਂ ਉਹਨਾਂ ਨੇ ਕੀਤੀਆਂ, ਜਾਂ ਫਿਰ ਅਸੀਂ ਵੀ ਸਪੀਕਰ ਨੂੰ ਲੈਟਰ ਦਿੱਤਾ ਜਿਸ ਬਾਰੇ ਕਿ ਉਹਨਾਂ ਦੀ ਵਿਧਾਇਕੀ ਰੱਦ ਕੀਤੀ ਜਾਵੇ, ਉਹਨਾਂ ਨਾਲ ਤਾਂ ਫਿਰ ਦੁਬਾਰਾ ਕਿਸੇ ਵੀ ਕਿਸਮ ਦਾ ਅਲਾਇੰਸ ਪੋਸੀਬਲ ਨਹੀਂ।
ਹੋਰ ਕਿਸੇ ਪਾਰਟੀ ਨਾਲ, ਸਪਾ ਨਾਲ, BSP ਨਾਲ ਤੁਹਾਡਾ ਹੋ ਸਕਦਾ?
ਨਹੀਂ, ਦੇਖੋ, ਹਜੇ ਤਾਂ ਸਮੀਕਰਨ ਨੇ, ਹਜੇ ਤਾਂ ਕਿਆਸ ਰਾਈਆਂ ਨੇ, ਸੰਭਾਵਨਾਵਾਂ ਨੇ, ਪਰ aam aadmi party ਕਿਉਂਕਿ ਦਿੱਲੀ 'ਚ ਵੀ ਇਕੱਲੇ ਲੜ ਰਹੀ ਹੈ, ਹਰਿਆਣੇ 'ਚ ਵੀ ਇਕੱਲੇ ਲੜ ਰਹੀ ਹੈ ਤੇ punjab ਦੇ ਵਿੱਚ ਵੀ ਪਹਿਲਾਂ ਇਕੱਲੇ ਹੀ ਲੜੇ ਅਸੀਂ ਦੋ ਇਲੈਕਸ਼ਨਾਂ। ਸੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਪਰ ਹਾਂ, ਜੇ ਕੋਈ ਇਸ ਤਰ੍ਹਾਂ ਦਾ ਕੋਈ ਬਣਦਾ ਤਾਂ ਉਹਦੇ ਲਈ ਅਸੀਂ, ਕਿਉਂਕਿ ਅਕਾਲੀ ਤੇ ਕਾਂਗਰਸ ਤੋਂ ਲੋਕ ਦੁਖੀ ਨੇ ਔਰ ਹਰਾਉਣਾ ਇਹਨਾਂ ਨੂੰ ਬਹੁਤ ਜ਼ਰੂਰੀ ਹੈ।
ਗੱਲਬਾਤ ਜਾਰੀ ਟਕਸਾਲੀ ਆਗੂਆਂ ਨਾਲ?
ਗੱਲਬਾਤ ਤਾਂ ਹਜੇ ਖੁੱਲ੍ਹੀ, ਹਜੇ ਤਾਂ ਕੋਈ ਲੋਕ ਨਹੀਂ ਲੱਗੇ, ਹਜੇ ਤਾਂ ਕੋਈ ਇਲੈਕਸ਼ਨ ਅਨਾਉਂਸ ਨਹੀਂ ਹੋਈ, ਇਸ ਤਾਂ ਕਾਫੀ ਟਾਈਮ ਪਿਆ।
ਸਰ, ਕਿਸਾਨ ਕਰਜ਼ ਮਾਫੀ ਦੇ ਅੱਜ ਸਾਡੀ ਕਹਿਣਾ ਚਾਹੋਗੇ ਜੀ? ਉਹ ਕਹਿੰਦੇ ਵੀ ਆ ਕੇ ਦੇਖ ਲਓ, ਤੁਸੀਂ ਕਹਿੰਦੇ ਵੀ ਮਾਫ ਨਹੀਂ ਹੋ ਰਿਹਾ।
ਚਲੋ ਅੱਜ ਦੇਖ ਲਾਂਗੇ ਜੀ ਕਿੰਨੇ ਕੁ ਮਾਫ ਹੋ ਰਹੇ ਨੇ, ਕਿੰਨਿਆਂ ਦੇ ਮਾਫ ਹੋ ਰਹੇ ਨੇ, ਕਿਹਦੇ ਕਿਹਦੇ ਮਾਫ ਹੋ ਰਹੇ ਨੇ। ਤੇ ਪਰ ਨਾਲ ਇਹ ਵੀ ਦੱਸ ਦੇਣ kejriwal ਸਾਹਿਬ ਨੂੰ ਉਹ ਕਿ ਸਰਕਾਰੀ school ਤੇ ਸਰਕਾਰੀ ਹਸਪਤਾਲਾਂ ਦਾ ਕੀ ਹਾਲ ਚਾਲ ਹੈ। ਉਹ ਦਿੱਲੀ ਇਨਵਾਈਟ ਕਰ ਲੈਣਗੇ ਉਹਨਾਂ ਨੂੰ ਕਿ ਤੁਸੀਂ ਸਾਡੇ ਦਿੱਲੀ ਵਾਲੇ school ਦੇਖ ਲਓ, ਅਸੀਂ ਤੁਹਾਡੇ punjab ਵਾਲੇ ਦੇਖ ਲਾਂਗੇ, ਇਹਦੇ ਵਾਸਤੇ ਵੀ ਇਨਵਾਈਟ ਕਰ ਲਓ।
ਤੁਸੀਂ ਨਹੀਂ ਸਮਝਦੇ ਵੀ ਕਿਸਾਨ ਕਰਜ਼ਾ ਮਾਫੀ ਹੋ ਰਹੀ ਹੈ ਜਾਂ ਨਹੀਂ ਹੋ ਰਹੀ ਹੈ, ਊਠ ਦੇ ਮੂੰਹ ਜਿਵੇਂ ਜੀਰਾ ਕਹਿ ਦਿੰਦੇ।
ਉਹੀ ਹੈ ਜੀ, ਵੋਟਾਂ ਵੇਲੇ ਹੋ ਜਾਂਦਾ ਨਾ ਸਾਰਾ ਕੁਝ। ਹੁਣ ਤਾਂ ਮੈਨੂੰ ਲੱਗਦਾ 2500 ਰੁਪਏ ਪੈਨਸ਼ਨ ਵੀ ਦੇ ਦੇਣਗੇ ਕਿਉਂਕਿ ਵੋਟਾਂ ਨੇ। ਗੁਰਦਾਸਪੁਰ ਦੀ ਬਾਈ ਇਲੈਕਸ਼ਨ ਸੀ, ਸਾਰੇ ਲੋਕਾਂ ਨੂੰ ਗੁਰਦਾਸਪੁਰ ਦਿਆਂ ਨੂੰ ਪੈਨਸ਼ਨ ਮਿਲ ਗਈ ਸੀ। ਸ਼ਾਹਕੋਟ ਦੀ ਬਾਈ ਇਲੈਕਸ਼ਨ ਸੀ, ਸ਼ਾਹਕੋਟ ਦੇ ਸਾਰੇ ਲੋਕਾਂ ਨੂੰ ਉੱਥੇ ਕਰਜ਼ਾ ਮਾਫੀ ਦਾ ਜਲੰਧਰ ਪ੍ਰੋਗਰਾਮ ਉਧਰ ਕਰ ਲਿਆ ਸੀ। ਸੋ ਵੋਟਾਂ ਦਾ ਇਹ ਜ਼ਰੀਆ, ਸੋ ਜਦੋਂ ਹੀ ਵੋਟਾਂ ਆਇਆ ਕਰਨਗੀਆਂ ਉਦੋਂ ਇਹ ਹਜੇ ਐਸੇ ਫੰਕਸ਼ਨ ਕਰਨਗੇ।
ਨਸ਼ੇ ਦਾ ਮੁੱਦਾ
ਦੇਖੋ, ਹੋਣਾ ਚਾਹੀਦਾ, ਜਲਦੀ ਸ਼ੁਰੂ ਹੋਣਾ ਚਾਹੀਦਾ। ਹਰ ਰੋਜ਼ ਮਾਵਾਂ ਦੇ ਪੁੱਤ ਮਰ ਰਹੇ ਨੇ, ਹਰ ਰੋਜ਼ ਖਬਰਾਂ ਅਖਬਾਰ ਦੇ ਵਿੱਚ ਆ ਰਹੀਆਂ ਨੇ ਓਵਰਡੋਜ਼ ਨਾਲ ਨੌਜਵਾਨਾਂ ਦੀ ਮੌਤ। ਤੋ ED ਨੇ ਜਿਹੜੇ ਬੰਦੇ ਨਾਮਜ਼ਦ ਕੀਤੇ ਨੇ ਜਾਂ ਜਿਨ੍ਹਾਂ ਤੇ ਸ਼ੱਕ ਕੀਤਾ, ਉਹਨਾਂ ਤੇ ਘੱਟੋ ਘੱਟ ਪੁੱਛਗਿੱਛ ਜਾਂ ਜਾਂਚ ਤਾਂ ਹੋਵੇ ਨਾ। ਹੁਣ ਤਾਂ ਕੁਝ ਵੀ ਨਹੀਂ ਹੋ ਰਿਹਾ।
ਸੋ ਜੇ ਕੋਰਟ ਇੰਟਰਫੇਅਰ ਕਰਦੀ ਹੈ, ਮੈਨੂੰ ਉਮੀਦ ਹੈ ਕਿ ਮਾਨਯੋਗ ਕੋਰਟ ਜਿਹੜੀ ਉਹ ਪੰਜਾਬੀਆਂ ਦੇ ਹੱਕ 'ਚ ਫੈਸਲਾ ਸੁਣਾਊਗੀ।
STF ਦਾ ਵੀ ਕਿਹਾ ਗਾ ਕੋਰਟ ਵੀ ਗਠਨ ਕਰੋ ਦੁਬਾਰਾ ਤੋਂ, ਹੋ ਨਹੀਂ ਰਿਹਾ। ਤੁਸੀਂ ਕੀ ਦੇਖ ਰਹੇ ਹੋ ਵੀ ਬਣੇਗਾ ਕਰਨਾ?
ਮੈਂ ਤਾਂ ਪਹਿਲਾਂ ਹੀ ਕਿਹਾ ਸੀ, ਅਸੀਂ ਜਦੋਂ ਮਿਲ ਕੇ ਆਏ ਸੀ ਕੈਪਟਨ ਸਾਹਿਬ ਨੂੰ, ਕਿ STF ਨੂੰ ਫ੍ਰੀ ਹੈਂਡ ਦੇ ਦਿਓ, punjab ਪੁਲਿਸ ਕੋਲੇ ਹੋਰ ਬਹੁਤ ਕੰਮ ਨੇ, STF ਨੂੰ ਫ੍ਰੀ। Punjab ਪੁਲਿਸ ਤੇ ਲੋਕਾਂ ਨੂੰ ਯਕੀਨ ਹੀ ਨਹੀਂ ਰਿਹਾ। ਤੁਸੀਂ ਅਕਸਰ ਖਬਰਾਂ ਪੜ੍ਹਦੇ ਹੋਵੋਗੇ ਜਾਂ ਸੋਸ਼ਲ ਮੀਡੀਆ 'ਚ ਆਉਂਦਾ ਹੈ ਕਿ ਲੋਕ ਨਸ਼ੇ, ਜੇ ਨਸ਼ੇ ਦਾ ਕੋਈ ਤਸਕਰ ਉਹਨਾਂ ਨੂੰ ਪਿੰਡ ਦੇ ਵਿੱਚ ਫੜਿਆ ਜਾਂਦਾ, ਲੋਕ ਆਪ ਹੀ ਕੁੱਟਣ ਲੱਗ ਗਏ, ਉਹਨਾਂ ਨੂੰ ਆਪ ਹੀ ਸਜ਼ਾ ਦੇਣ ਲੱਗੇ, ਕਿਉਂਕਿ ਉਹਨਾਂ ਨੂੰ ਪੁਲਿਸ ਤੇ ਯਕੀਨ ਹੀ ਨਹੀਂ। ਲੋਕ ਪੁਲਿਸ ਨੂੰ ਫੜਾਉਂਦੇ ਨੇ ਕਿਸੇ ਡਰੱਗ ਡੀਲਰ ਨੂੰ, ਲੋਕ ਬਾਅਦ ਚ ਆਉਂਦੇ ਨੇ ਫੜਾ ਕੇ ਪੁਲਿਸ ਨੂੰ, ਉਹ ਪਹਿਲਾਂ ਆ ਜਾਂਦਾ, ਕਿਸੇ ਨਾ ਕਿਸੇ ਉਹਦੇ ਕਿਸੇ ਆਕਾ ਦਾ, ਕਿਸੇ ਲੀਡਰ ਦਾ ਫੋਨ ਆ ਜਾਂਦਾ ਪਹਿਲਾਂ ਹੀ ਕਿ ਛੱਡ ਦਿਓ ਇਹਨਾਂ ਬੰਦਿਆਂ ਨੂੰ। ਸੋ ਲੋਕਾਂ ਦਾ ਯਕੀਨ ਉੱਠ ਗਿਆ ਪੁਲਿਸ ਤੋਂ। STF ਜਿਹੜੀ ਹੈ ਉਹ ਅਲੱਗ ਬਾਡੀ ਹੈ, ਉਹਨਾਂ ਨੂੰ ਕਰਨ ਦਿਓ ਕੰਮ ਇਹ ਫਿਰ ਨਸ਼ੇ ਦੇ ਨਾਲ ਜਿਹੜੇ ਸੰਬੰਧਿਤ ਜਿਹੜੇ ਤਸਕਰ ਨੇ ਉਹਨਾਂ ਸੰਬੰਧੀ।
ਸਰ, ਸੁਖਬੀਰ badal ਜਿਹੜਾ ਹੈ ਉਹ ਕਰ ਰਹੇ ਨੇ ਜੀ।
ਦੇਖੋ ਜੀ, ਇਹ ਤਾਂ MP ਦੀ ਤੇ MLA ਦੀ ਇਲੈਕਸ਼ਨ ਹੈ। ਅਕਾਲੀ ਦਲ ਨੂੰ ਤਾਂ ਪੰਚ ਤੇ ਸਰਪੰਚ ਵਾਸਤੇ ਕੈਂਡੀਡੇਟ ਨਹੀਂ ਮਿਲਿਆ ਇਸ ਵਾਰ। ਅਗਲਾ ਕਹਿੰਦਾ ਜੁੱਤੀਆਂ ਖਾਣੀਆਂ ਯਾਰ ਇਹਨਾਂ ਵਾਲੇ ਪਾਸਿਓਂ ਹੋ ਕੇ। ਲੋਕ ਉਹਨਾਂ ਨੂੰ ਗੁਰਦੁਆਰਾ ਸਾਹਿਬ 'ਚ ਨਹੀਂ ਵੜਨ ਦੇ ਰਹੇ। ਬੇਅਦਬੀ ਤੋਂ ਬਾਅਦ ਜਿਹੜਾ ਬੇਅਦਬੀ ਕਾਂਡ ਤੋਂ ਬਾਅਦ ਜਿਹੜੀ ਰਿਪੋਰਟ ਆਈ ਹੈ, ਉਹਦੇ ਵਿੱਚ ਇਹਨਾਂ ਦਾ ਨਾਮ ਆਉਣਾ ਬਕਾਇਦਾ ਤੌਰ ਤੇ ਸਾਜ਼ਿਸ਼ਾਂ ਰਚਣ ਦਾ ਜਿਹੜਾ ਕੰਮ ਹੈ, ਲੋਕਾਂ ਦੇ ਦਿਲ 'ਚ ਘਰ ਕਰ ਗਿਆ ਤੇ ਲੋਕ ਇਹਨਾਂ ਨੂੰ ਨਫ਼ਰਤ ਕਰਨ ਲੱਗ ਗਏ। ਇਹਨਾਂ ਨੂੰ ਘਰ ਘਰ ਕੁੰਡੇ ਖੜਕਾਉਣੇ ਪੈਣਗੇ ਕਿ ਸਾਡੇ ਚੋਣ ਨਿਸ਼ਾਨ ਤੇ ਕੋਈ ਲੜ ਲਓ। ਉਹੀ ਤੱਕੜੀ ਜਿਹਨੂੰ ਲੋਕ ਬਾਬੇ ਨਾਨਕ ਦੀ ਤੱਕੜੀ ਕਹਿੰਦੇ ਸੀ, ਅੱਜ ਉਹ ਤੱਕੜੀ ਜਿਹੜੀ ਹੈ ਉਹ ਪਾਸਕੂ ਹੋ ਗਿਆ ਉਹਦੇ 'ਚ, ਉਹ ਤੱਕੜੀ ਚਿੱਟਾ ਤੋਲਣ ਲੱਗ ਗਈ। ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ।
ਸੁਖਬੀਰ badal ਵੀ ਕਹਿ ਰਹੇ ਨੇ ਕਿ ਵੀ ਮੇਰੇ ਹੁੰਦੇ ਹੋਏ ਜਿਹੜੇ ਟਕਸਾਲੀ ਆਗੂ ਨਹੀਂ ਆ ਸਕਦੇ, ਵੀ ਇਹ ਅਕਾਲੀ ਦਲ ਕਿਸੇ ਬੰਦੇ ਵਿਸ਼ੇਸ਼ ਦੀ ਨਹੀਂ ਹੈਗੀ।
ਸੁਖਬੀਰ badal ਨੂੰ ਦੱਸੋ ਕਿ ਤੇਰੇ ਹੁੰਦੇ ਹੋਏ ਨਿਕਲੇ ਨੇ ਉਹ, ਤੁਹਾਡੇ ਹੁੰਦੇ ਕੋਈ ਵੀ ਨਹੀਂ ਆ ਸਕਦਾ, ਤੁਸੀਂ ਦੋਨੋਂ ਪਿਓ ਪੁੱਤ ਹੀ ਰਹਿ ਜਾਓਗੇ ਬਸ। ਸੋ ਇਹ ਅਕਾਲੀ ਦਲ ਤਾਂ ਖਤਮ ਹੈ ਜੀ, ਨਿਬੜ ਗਿਆ। ਢੀਂਡਸਾ ਵੀ ਨਹੀਂ ਇਹਦੇ ਹੁੰਦੇ ਗਏ, ਸਾਰੇ ਇਹਦੇ ਹੁੰਦੇ ਗਏ ਨੇ। ਅਕਾਲੀ ਦਲ 57 ਤੋਂ 14 ਤੇ ਇਹਦੇ ਹੁੰਦੇ ਆਇਆ। 1920 ਤੋਂ ਬਾਅਦ ਪਹਿਲੀ ਵਾਰ ਹੋਇਆ ਕਿ ਅਕਾਲੀ ਦਲ ਤੀਜੇ ਨੰਬਰ ਤੇ ਹੈ, ਵਿਰੋਧੀ ਧਿਰ ਦੇ ਵਿੱਚ ਵੀ ਨਹੀਂ ਹੈਗੇ। badal ਸਾਹਿਬ ਇਸੇ ਨਮੋਸ਼ੀ 'ਚ ਹਜੇ ਤੱਕ ਵਿਧਾਨ ਸਭਾ ਨਹੀਂ ਗਏ, ਕਿਉਂਕਿ ਪਿਛਲੀਆਂ ਸੀਟਾਂ ਤੇ ਬੈਠਣ ਦੀ ਆਦਤ ਹੈ ਨਹੀਂ, ਪਰ ਲੋਕ ਕਹਿੰਦੇ ਪਿੱਛੇ ਬੈਠੋ ਜੀ ਹੁਣ।
ਤੇ ਰਾਹੁਲ ਗਾਂਧੀ
ਨਹੀਂ, ਦੇਖੋ ਜੀ, ਰਾਹੁਲ ਗਾਂਧੀ ਪ੍ਰਧਾਨ ਹੈ, ਉਹਨਾਂ ਨੇ ਆਪਣੇ ਅਪੁਆਇੰਟਮੈਂਟਸ ਕਰਨੀਆਂ ਨੇ। ਇਹ ਕਾਂਗਰਸ ਦਾ ਜਿਹੜਾ ਅੰਦਰੂਨੀ ਮਾਮਲਾ ਹੈ। ਮੈਂ ਤਾਂ ਦੇਖੋ ਪ੍ਰਿਯੰਕਾ ਗਾਂਧੀ ਹਜੇ ਤੱਕ ਰਾਜਨੀਤੀ 'ਚ ਆਏ ਨਹੀਂ, ਨਾ ਹੀ ਉਹਨਾਂ ਨੇ ਕੋਈ ਰਿਪੋਰਟ ਕਾਰਡ ਹੈ ਕਿ ਉਹਨਾਂ ਨੇ ਕੀ ਕੀਤਾ।
ਉਹਦੇ 'ਚ ਇੰਦਰਾ ਗਾਂਧੀ ਦੇਖ ਰਹੇ ਨੇ ਜੀ।
ਦੇਖੋ ਜੀ, ਇਹ ਤਾਂ ਹਰੇਕ ਪਾਰਟੀ 'ਚ ਹੁੰਦਾ ਕੋਈ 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 ਇਹ ਤਾਂ badal 'ਚੋਂ ਨੈਲਸਨ ਮੰਡੇਲਾ ਦੇਖ ਰਹੇ ਸੀ, ਠੀਕ ਹੈ ਨਾ। ਸੋ ਇਹ ਮੈਂ ਤਾਂ ਸ਼ੁਭ ਕਾਮਨਾ ਹੀ ਦੇਵਾਂਗਾ ਪ੍ਰਿਯੰਕਾ ਨੂੰ ਕਿ ਤੁਸੀਂ ਆਓ, ਜੇ ਅੱਛੇ ਕੰਮ ਕਰਨਗੇ ਲੋਕ ਤੁਹਾਨੂੰ ਐਕਸੈਪਟ ਕਰਨਗੇ, ਇਹ 'ਚ ਕਿਹੜੀ ਗੱਲ।
maan ਸਾਹਿਬ, ਜੇਲ੍ਹਾਂ ਚੋਂ ਨਿੱਤ ਮੋਬਾਈਲ।
ਇਹਨੂੰ ਖੁਦ ਨੂੰ ਧਮਕੀਆਂ ਆ ਰਹੀਆਂ ਨੇ। ਸੋ ਜੇਲ੍ਹ ਮੰਤਰੀ ਨੂੰ ਇਹ ਚਾਹੀਦਾ ਕਿ ਉਹ ਇਸ ਮਾਮਲੇ 'ਚ ਜਿਹੜਾ ਸਖਤੀ ਨਾਲ ਐਕਸ਼ਨ ਲੈਣ। ਜੇਲ੍ਹਾਂ ਦੇ ਵਿੱਚੋਂ ਗੈਂਗਸਟਰ ਚੱਲ ਰਹੇ ਜਿਹੜੇ ਨੇ, ਉਹ ਆਪਣੇ ਧੰਦੇ ਚਲਾ ਰਹੇ ਨੇ, ਜੇਲ੍ਹਾਂ ਦੇ ਵਿੱਚ ਮੋਬਾਈਲ ਜਾਂ ਜੇਲ੍ਹਾਂ ਦੇ ਵਿੱਚ ਨਸ਼ੇ ਵਰਤਾਏ ਜਾ ਰਹੇ ਨੇ, ਇਹਦਾ ਮਤਲਬ ਕਿਤੇ ਨਾ ਕਿਤੇ ਮਿਲੀ ਭੁਗਤ ਹੈਗੀ ਹੈ।
ਠੀਕ ਹੈ।